ਜ਼ਿਲ੍ਹਾ ਗੁਰਦਾਸਪੁਰ ਦੇ ਬਟਾਲਾ ਸਰਕਾਰੀ ਬੱਸ ਸਟੈਂਡ ਦੇ ਵਿੱਚ ਆਧਾਰ ਕਾਰਡ ਨੂੰ ਲੈ ਕੇ ਲੇਡੀ ਸਵਾਰੀ ਦਾ ਬੱਸ ਕੰਨੈਕਟਰ ਨਾਲ ਹੀ ਪੰਗਾ ਪੈ ਗਿਆ। ਉੱਥੇ ਹੀ ਬੱਸ ਕੰਨੈਕਟਰ ਤੇ ਲੇਡੀ ਸਮਰਥਕਾਂ ਦੇ ਵਿਚਕਾਰ ਜੰਮ ਕੇ ਲੜਾਈ ਵੀ ਹੋਈ। ਇਸ ਦੌਰਾਨ ਉੱਥੇ ਪੱਗਾਂ ਵੀ ਲੱਥੀਆਂ, ਜਿਸ ਦਾ ਇੱਕ ਵੀਡੀਓ ਵਾਇਰਲ ਹੋ ਰਿਹਾ ਹੈ। ਇਸ ਮੌਕੇ ਤੇ ਦੋਵਾਂ ਧਿਰਾਂ ਦੇ ਆਪੋ ਆਪਣੇ ਬਿਆਨ ਵੀ ਸਾਹਮਣੇ ਆਏ ਨੇ। ਕੀ ਕਹਿਣਾ ਹੈ ਦੋਵਾਂ ਧਿਰਾਂ ਦਾ, ਤੁਸੀਂ ਆਪ ਹੀ ਦੇਖੋ ਤੇ ਸੁਣੋ।
ਜਿਹੜਾ ਅੱਜ ਬੱਸ ਸਟੈਂਡ ਵਿੱਚ ਹੰਗਾਮਾ ਹੋਇਆ ਵਾ ਆਧਾਰ ਕਾਰਡ ਲੈ ਕੇ, ਇਸ ਮੁੱਦੇ ਪਰ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਵੇਖੋ ਸਰ, ਜਿਹੜਾ ਆਧਾਰ ਕਾਰਡ ਆ, ਪਹਿਲੇ ਨੰਬਰ ਤੇ ਤਾਂ ਆਧਾਰ ਕਾਰਡ ਦਾ ਆਪਾਂ ਕੋਈ ਰੋਲ ਹੀ ਨਹੀਂ ਕਰਦੇ ਵੀ ਆਧਾਰ ਕਾਰਡ ਹੈਗਾ ਜਾਂ ਨਹੀਂ ਹੈਗਾ। ਸਰਕਾਰ ਨੇ ਫ੍ਰੀ ਕੀਤੇ ਆ, ਸਰਕਾਰ ਦੀ ਜ਼ਿੰਮੇਵਾਰੀ ਆ। ਅਸੀਂ ਤਾਂ ਇੱਕ ਸੇਵਾ ਕਰਨ ਡਏ ਆ ਵੀ ਸਵਾਰੀ ਨੂੰ ਲੈ ਕੇ ਜਾਣਾ ਤਾਂ ਲੈ ਕੇ ਆਉਣਾ ਜੀ।
ਜੀ ਸਰ, ਦੱਸਿਆ ਜਾ ਰਿਹਾ ਕਿ ਆਧਾਰ ਕਾਰਡ ਲੈ ਕੇ ਆਧਾਰ ਕਾਰਡ ਕਹਿੰਦੇ ਨਹੀਂ ਚੱਲਣਾ ਤੇ ਉਸ ਬਾਰੇ ਕਹਿੰਦੇ ਟਿਕਟ ਲੱਗਣੀ ਆ, ਤੇ ਉਹਨਾਂ ਵੱਲੋਂ ਇਹ ਬਿਆਨ ਆਏ ਆ।
ਨਹੀਂ ਸਰ, ਉਹ ਆਧਾਰ ਕਾਰਡ ਚੱਲਣ ਨਾ ਚੱਲਣ ਵਾਲੀ ਕੋਈ ਗੱਲ ਨਹੀਂ ਹੋਈ ਜੀ। ਉਹ ਬਾਹਰੋਂ ਸਵਾਰੀ ਬੈਠੀ ਆ, ਚੁੰਗੀ ਤੇ ਉਹਨਾਂ ਨੇ ਉਤਰਨਾ ਵਾ, ਜੋ ਕਿ ਚੁੰਗੀ ਸਾਡਾ ਜਿਹੜਾ ਸਟਾਪੇਜ ਨਹੀਂ ਬਣਦਾ। ਪਹਿਲਾ ਸਟਾਪੇਜ ਜਿਹੜਾ ਸਾਡਾ ਬਣਦਾ ਮਹਿਤਾ ਚੌਂਕ ਬਣਦਾ ਜੀ।
ਤੇ ਜਿਹੜਾ ਸਾਰਾ ਅੱਜ ਹੰਗਾਮਾ ਹੈ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ ਫਿਰ?
ਇਹ ਉਹਨਾਂ ਨੇ ਪਤਾ ਨਹੀਂ ਰੰਜਸ ਆ ਕਿੱਦਾਂ ਵਾ ਕੀ ਆ, ਉਹਨਾਂ ਨੇ ਸੱਦੇ ਆ ਬੰਦੇ। ਇੱਕ ਮਿੰਟ ਦੇ ਵਿੱਚ 1 ਮਿੰਟ ਲੱਗਦਾ ਜੀ ਇੱਥੋਂ ਫੁਹਾਰਾ ਚੌਂਕ ਜਾਂਦੇ ਆ। ਫੁਹਾਰਾ ਚੌਂਕ ਦੇ ਵਿੱਚ 7-8 ਬੰਦੇ ਉਹਨਾਂ ਨੇ ਸੱਦੇ ਆ, ਸੱਦ ਕੇ ਤੇ ਉਹਨਾਂ ਮੇਰੀ ਪੱਗ ਲਾਹੀ ਆ, ਮੇਰੇ ਹੱਥੀਂ ਪਏ ਆ, ਡਰਾਈਵਰ ਦੇ ਹੱਥੀਂ ਪਏ ਆ, ਡਰਾਈਵਰ ਦੀ ਵੀ ਉਹਨਾਂ ਕਮੀਜ਼ ਪਾੜੀ ਆ, ਮੇਰੇ ਵੀ ਉਹਨਾਂ ਸੱਟਾਂ ਲਾਈਆਂ ਨੇ।
ਤੇ ਸਰ, ਇਹ ਬੱਸ ਆਈ ਕਿੱਥੋਂ ਤੇ ਕਿੱਥੇ ਚੱਲਣੀ ਸੀ?
ਇਹ ਬਟਾਲਾ ਤੋਂ ਜਲੰਧਰ ਜਾ ਰਹੀ ਸੀ।
ਠੀਕ ਹੈ ਸਰ, ਇਹ ਜਿਹੜਾ ਬੱਸ ਸਟੈਂਡ ਬਿਲਕੁਲ ਜਾਮ ਕੀਤਾ ਗਿਆ, ਬਿਲਕੁਲ ਖਾਲੀ ਹੋਇਆ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਦੇਖੋ ਸਰ, ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ, ਪ੍ਰਸ਼ਾਸਨਾਂ ਦੇ ਕੋਈ ਆਪਾਂ ਉਹਨਾਂ ਤੇ ਕਾਰਵਾਈ ਕਰਾਂਗੇ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਕਾਰਵਾਈ ਨਾ ਕਰਨ ਕਰਕੇ ਅਸੀਂ ਬੱਸ ਸਟੈਂਡ ਬੰਦ ਕੀਤਾ ਜੀ।
ਤੇ ਸਰ, ਦੇਖੀਏ ਨਾ ਚੌਂਕੀ ਨੂੰ ਉੱਪਰ ਲੋਕ ਲੱਗਾ ਹੋਇਆ ਵਾ।
ਸਰ, ਸਾਨੂੰ ਉੱਥੋਂ ਚੌਂਕੀ ਇਸੇ ਤੇ ਲੈ ਕੇ ਆਏ ਆ, ਪੌਣਾ ਘੰਟਾ ਹੋ ਗਿਆ ਨੂੰ ਇਹਨਾਂ ਤੇ ਲਾਗੇ ਖੜਿਆਂ ਨੂੰ।
ਠੀਕ ਹੈ ਜੀ।
ਅਜੇ ਤੱਕ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਹੁਣ ਉਹ ਜਿੰਦਰੇ ਮਾਰ ਕੇ ਪਤਾ ਨਹੀਂ ਕਿੱਧਰ ਚਲ ਗਏ ਆ।
ਤੁਸੀਂ ਕੀ ਪ੍ਰਸ਼ਾਸਨ ਅੱਗੇ ਮੰਗ ਕਰਨਾ ਚਾਹੁੰਦੇ ਜੀ?
ਪ੍ਰਸ਼ਾਸਨ ਅੱਗੇ ਇਹੋ ਮੰਗ ਹੈ ਸਾਡੀ ਜੀ, ਜੋ ਬਣਦੀ ਕਾਰਵਾਈ ਉਹ ਕਾਰਵਾਈ ਕੀਤੀ ਜਾਵੇ, ਸਖਤ ਤੋਂ ਸਖਤ ਕਾਰਵਾਈ ਉਹਨਾਂ ਤੇ ਕੀਤੀ ਜਾਵੇ।
ਠੀਕ ਹੈ।
ਆਪਣੇ ਕੋਲ ਦੱਸਦਾਂ ਵੀ ਸਾਡੀ ਬੱਸ ਜਲੰਧਰ ਤੋਂ ਚੱਲੀ ਸੀ ਇੱਥੋਂ, ਇਹ ਬੀਬੀ ਭੈਣ ਸਾਡੀ ਇੱਥੋਂ ਸਵਾਰੀਆਂ ਲੈ ਕੇ ਉਹ ਬਹਿ ਗਈ ਬਾਹਰੋਂ, ਤੇ ਜਦੋਂ ਸਾਡੇ ਕੰਨੈਕਟਰ ਸਾਹਿਬ ਨੇ ਉਹਨਾਂ ਨੂੰ ਪੁੱਛਿਆ ਵੀ ਕਿੱਥੇ ਜਾਣਾ, ਉਹਨਾਂ ਨੇ ਕਿਹਾ ਅਸੀਂ ਉਮਰਪੁਰੇ ਜਾਣਾ। ਇਹਨੇ ਕਿਹਾ ਭੈਣ ਜੀ ਆਪਾਂ ਉਮਰਪੁਰੇ ਦੀ ਸਵਾਰੀ ਨਹੀਂ ਭਾਲਦੇ ਕਿਉਂਕਿ ਲੋਕਲ ਆ। ਤੇ ਉਹ ਗਾੜੀਆਂ ਬੀਬੀ ਸਾਡੀ ਇਹਨਾਂ ਨੇ ਮਿਸਬਿਹੇਵ ਕਰਨ ਡਿਆ ਵੀ ਮੈਂ ਤੇਰੀ ਪੱਗ ਲੁਹਾ ਦਊਂਗੀ, ਮੈਂ ਤੇਰੇ ਛਿੱਤਰ ਮਾਰੂੰਗੀ, ਉਹ ਕਰੂੰਗੀ। ਤੇ ਲਾਗੋਂ ਸਵਾਰੀਆਂ ਨੇ ਵੀ ਸਗੋਂ ਕਿਹਾ ਵੀ ਬੀਬੀ ਤੂੰ ਗਲਤ ਆ, ਇਸ ਤਰ੍ਹਾਂ ਨਹੀਂ ਸਾਨੂੰ ਬੋਲਣਾ ਚਾਹੀਦਾ। ਉਹਦੇ ਪਤਾ ਸਾਨੂੰ ਨਹੀਂ ਪਤਾ ਇਹਨਾਂ ਦੀ ਕੋਈ ਗਿਣੀ ਮਿੱਥੀ ਸਾਜ਼ਿਸ਼ ਆ ਕੀ ਆ। ਉਹਨਾਂ ਨੇ ਚੌਂਕ ਤੋਂ ਪਹਿਲਾਂ ਹੀ 8-10 ਬੰਦੇ ਸੱਦ ਕੇ, 8-10 ਬੰਦੇ ਸੱਦ ਕੇ ਤੇ ਸਾਡੇ ਕੰਨੈਕਟਰ ਸਾਹਿਬ ਨੂੰ ਬਹੁਤ ਹੀ ਜ਼ਿਆਦਾ ਮਾਰਿਆ। ਤੇ ਜੇ ਉੱਤੇ ਸਵਾਰੀਆਂ ਤੇ ਆਮ ਪਬਲਿਕ ਇਹ ਮੁੰਡੇ ਨੂੰ ਨਾ ਛਡਾਵੇ, ਹੋ ਸਕਦਾ ਵੀ ਪਤਾ ਨਹੀਂ ਇਹਦਾ ਕਿੰਨਾ ਨੁਕਸਾਨ ਹੁੰਦਾ। ਤੇ ਅਸੀਂ ਤੇ ਇਹੋ ਬੇਨਤੀ, ਮੁੜ ਕੇ ਆਪਾਂ ਚੌਂਕੀ 'ਚ ਗਏ ਆ ਤੇ ਚੌਂਕੀ ਵੇਖੋ ਜੋ ਸਾਹਮਣੇ ਮਾਰਿਓ ਕੈਮਰਾ ਮੇਰੇ ਵੀਰ, ਸਾਨੂੰ 1 ਘੰਟਾ ਉਹਨਾਂ ਨੇ ਉਦੋਂ ਦਾ ਉੱਥੇ ਭਾਲਿਆ।
ਉਹ ਭੱਲ ਤੇ ਵਾਦਾ ਸਾਨੂੰ ਤੁਸੀਂ ਉੱਥੇ ਚੱਲ ਜਾਓ, ਫੈਸਲਾ ਕਰ ਦੋ, ਇਹ ਬੜਾ ਵਾ। ਹਾਂਜੀ, ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਉਹਦੇ ਬਾਅਦ ਫਿਰ ਅਸੀਂ ਥੱਲੇ ਆ ਗਏ, ਸਾਨੂੰ ਪਤਾ ਨਹੀਂ ਕਿਹੜੇ ਥਾਣੇ ਕਹਿੰਦੇ ਆ ਜਾਓ।
ਹੁਣ ਬੱਸਾਂ ਜਾਮ ਕੀਤੀਆਂ, ਬੱਸ ਸਟੈਂਡ ਜਾਮ ਕੀਤਾ, ਤੁਸੀਂ ਹੜਤਾਲ ਕੀਤੀ ਇਸ ਵਿਰੋਧ ਦੇ ਵਿੱਚ?
ਹੜਤਾਲ ਕੀਤੀ ਜੀ, ਅਸੀਂ ਮਜਬੂਰ ਹੋ ਕੇ, ਜਦੋਂ ਸਾਡੀ ਕਿਸੇ ਨੇ ਪੁਲਿਸ ਨੇ ਵੀ ਨਹੀਂ ਸੁਣੀ ਤੇ ਨਾ ਕੋਈ ਅੱਗੋਂ ਪਿੱਛੋਂ। ਹੁਣ ਸਾਨੂੰ ਸਾਡੇ ਜੀਐਮ ਸਾਹਿਬ ਆਏ ਸੀ, ਉਹਨਾਂ ਨੂੰ ਸਿਟੀ ਥਾਣੇ ਬੁਲਾਇਆ। ਉਹਦੇ ਬਾਅਦ ਜੀਐਮ ਸਾਹਿਬ ਕਹਿ ਕੇ ਗਏ ਆ ਵੀ ਤੁਸੀਂ ਰਸਤਾ।
ਚੌਂਕੀ ਨੂੰ ਲੋਕ ਲੱਗਾ ਜੀ?
ਹਾਂਜੀ, ਚੌਂਕੀ ਸਵੇਰ ਦੀ ਖੁੱਲੀ ਆ। ਇਹੋ ਸਾਨੂੰ ਜ਼ਿਆਦਾ ਦੁੱਖ ਆਉਣ ਡਿਆ। ਸਾਨੂੰ ਉੱਥੇ ਭਾਲਿਆ ਛੱਡਿਆ, ਘੰਟਾ ਹਰਾਸਮੈਂਟ ਕਰਦੇ ਰਹੇ ਆ। ਉਹਦੇ ਬਾਅਦ ਹੁਣ ਸਾਨੂੰ ਪਤਾ ਨਹੀਂ ਸਿਟੀ ਥਾਣੇ ਜੀਐਮ ਸਾਹਿਬ ਆਏ ਆ, ਉਧਰ ਨੂੰ ਲੈ ਗਏ ਆ। ਤੇ ਰਲੀ ਮਿਲੀ ਪੁਲਿਸ ਦੀ ਤੇ ਇਹਨਾਂ ਦੀ ਜਿਹੜੀ ਪਾਰਟੀ ਆ, ਰਲੀ ਮਿਲੀ ਸਾਜ਼ਿਸ਼ ਆ ਸਾਡੇ ਨਾਲ। ਜੇ ਧੱਕਾ ਆ ਤੇ ਇਹਦੋਂ ਗਾੜੀ ਆਪਾਂ ਕੋਈ ਜ਼ਬਰਦਸਤ ਸਟੈਂਡ ਲਵਾਂਗੇ।
ਗੱਲ ਅਸੀਂ ਕਰੀਏ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਸਾਜ਼ਿਸ਼, ਇੱਥੋਂ ਮੇਰੇ ਖਿਆਲ 100 ਮੀਟਰ ਹੋਣਾ ਚੌਂਕ ਤੇ ਉੱਥੇ ਲੋਕ ਜਿਹੜੇ ਨੇ 7-8 ਮੌਜੂਦ ਆਉਂਦੇ ਨੇ, ਇੱਕ ਨਿਹੰਗ ਵੀ ਆਉਂਦਾ ਜਿਹਨੇ ਬਰਛਾ ਮਾਰਨ ਦੀ ਕੋਸ਼ਿਸ਼ ਵੀ ਕੀਤੀ ਹੈ ਕੰਡਕਟਰ ਨੂੰ। ਫਿਰ ਇਹ ਪ੍ਰੂਵ ਹੁੰਦਾ ਕਿ ਸਾਜ਼ਿਸ਼ ਹੀ ਹੋ ਸਕਦੀ, ਕਿਉਂਕਿ ਐਡੀ ਛੇਤੀ ਇੰਨੇ ਬੰਦੇ ਇਕੱਠੇ
ਉਹੋ ਹੀ ਜੀ ਬੇਨਤੀ ਕਰਨ ਦੇ ਆ। ਇੱਕ ਮਿੰਟ ਲੱਗਦਾ ਸਾਨੂੰ ਚੌਂਕ 'ਚ ਜਾਣ ਨੂੰ, ਤੇ ਚੌਂਕ ਤੇ ਜਾਣ ਤੋਂ ਪਹਿਲਾਂ ਪੰਜ ਛੇ ਬੰਦੇ, ਉਹ ਬੀਬੀ ਕਹਿਣ ਡਈ ਇਹਨੂੰ ਵੀ ਮੈਂ ਤੇਰੀ ਪੱਗ ਲਵਾ ਲਈ, ਮੈਂ ਤੈਨੂੰ ਥੱਪੜੇ ਮਰਵਾਉਂਗੀ, ਤੇ ਉਹ ਤੋਂ ਬਹਿੰਦੇ ਜਾਂਦਿਆਂ ਨੂੰ 6-7 ਜਾਣੇ ਉਹਦੀ ਪੱਗ ਵੀ ਲਾ ਦਿੰਦੇ ਆ। ਪੱਗ ਦੀ ਏਡੀ ਮਹਾਨਤਾ ਹੁੰਦੀ ਆ, ਪੱਗ ਲਾਈ ਸੁੰਨ ਮਾਰੇ ਤੇ ਇੱਕ ਨਿਹੰਗ ਸਿੰਘ ਵੀ ਉੱਥੇ ਆਣ ਕੇ ਉਹਨੇ ਬਰਛਾ ਮਾਰਿਆ।
ਪ੍ਰਧਾਨ ਸਾਹਿਬ, ਜਿਹੜਾ ਬੱਸ ਸਟੈਂਡ ਜਾਮ ਕੀਤਾ ਗਿਆ ਤੇ ਇਸ ਪ੍ਰਤੀ ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਸਭ ਤੋਂ ਪਹਿਲਾਂ ਦੱਸਣਾ ਚਾਹੁੰਦਾ, ਮੈਂ ਪਰਮਜੀਤ ਸਿੰਘ ਘੁਆੜ, punjab roadways Punbus Batala depot ਤੋਂ ਪ੍ਰਧਾਨ ਹਾਂ। ਸਾਡੇ ਨਾਲ ਕੁਛ ਇੱਕ ਘੰਟਾ ਡੇਢ ਪਹਿਲਾਂ ਕੋਈ ਬੱਸ ਆਪਣੀ ਇੱਥੋਂ ਤੁਰੀ ਆ ਜਲੰਧਰ ਵਾਸਤੇ, ਜਿਹਦੇ ਵਿੱਚ ਕੋਈ ਜਨਾਨੀ ਸਵਾਰੀ ਸਫ਼ਰ ਕਰ ਰਹੀ ਸੀ। ਉਹਦੇ ਨਾਲ ਕੁਛ ਹੀ ਦੋ ਚਾਰ ਮੇਰਾ ਖਿਆਲ ਉਹਦੇ ਘਰ ਦੇ ਬੰਦੇ ਜਾਂ ਕੌਣ ਹੀ ਨਾਲ ਮੁੰਡੇ, ਉਹ ਕੋਈ ਕੰਡਕਟਰ ਦੇ ਨਾਲ ਤਾਂ ਠਾ ਕੋਈ ਝਗੜਾ ਹੋਇਆ ਮਾੜਾ ਮੋਟਾ ਹੀ, ਕੋਈ ਗੱਲਬਾਤ ਕੋਈ ਉਤਰ ਜਾਣ ਤੋਂ, ਉਹ ਬੰਦੇ ਜਿਹੜੇ ਕੰਡਕਟਰ ਸਾਡੇ ਤੇ ਗਲ ਪੈ ਗਏ ਆ। ਉਹਨਾਂ ਨੇ ਕੰਡਕਟਰ ਦੀ ਪੱਗ ਲਾਤੀ, ਉਹਨੂੰ ਸੱਟਾਂ ਲਾਈਆਂ ਕਾਫੀ। ਤਾਂ ਹੁਣ ਜਿਹੜਾ ਵਾ ਉਹ ਅਸੀਂ ਪ੍ਰਸ਼ਾਸਨ ਨੂੰ ਆਣ ਕੇ ਬੇਨਤੀ ਕੀਤੀ ਵੀ ਉਹਨਾਂ ਤੇ ਕਾਰਵਾਈ ਜਿਹੜੀ ਕਰੋ, ਉਹਨਾਂ ਤੇ ਕਰੋ, ਤੇ ਪ੍ਰਸ਼ਾਸਨ ਪਤਾ ਨਹੀਂ ਇੱਥੋਂ ਗਾਂਹ ਪਿਛਾਂਹ ਹੋ ਗਏ ਜਾਂ ਕਿੱਧਰ ਨੱਠ ਗਏ ਆ ਜਾਂ ਉਹਨਾਂ ਕੋਲ ਕੋਈ ਲੈਣ ਦੇਣ ਕਰ ਲਿਆ। ਜ਼ਿਆਦਾ ਕਰਕੇ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜੇਕਰ ਇਹਨੂੰ ਅੱਜ ਇਹਦੇ ਤੇ ਕਾਰਵਾਈ ਨਾ ਹੋਈ, ਇਹਨਾਂ ਤੇ ਪਰਚਾ ਦਰਜ ਨਾ ਹੋਇਆ, ਤੇ ਅਸੀਂ ਜਿਹੜਾ ਉਹ ਐਕਸ਼ਨ ਲਵਾਂਗੇ। ਬਿਲਕੁਲ ਸਾਨੂੰ ਜਾਂ ਬੱਸ ਅੱਡਾ ਬੰਦ ਕਰਨਾ ਪਏ ਜਾਂ ਪੰਜਾਬ ਦੇ ਸਾਰੇ ਬੱਸ ਅੱਡੇ ਬੰਦ ਕਰਨੇ ਪੈਣ, ਜੇਕਰ ਇਹਦਾ ਹੱਲ ਕੋਈ ਨਾ ਹੋਇਆ ਤੇ ਅਸੀਂ ਇਹਨੂੰ ਬੰਦ ਕਰਾਂਗੇ।
ਸਰ, ਜੇ ਕਹਿੰਦੇ ਆਧਾਰ ਕਾਰਡ ਨੂੰ ਲੈ ਕੇ ਆਧਾਰ ਕਾਰਡ
ਮੈਡਮ, ਅਜੇ ਰੋਡਵੇਜ਼ ਦੀ ਬੱਸ ਨੂੰ ਲੈ ਕੇ ਜਿਹੜਾ ਹੰਗਾਮਾ ਹੋਇਆ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਤੇ ਜਦੋਂ ਮੈਂ ਇਹਨੂੰ ਬਾਰ-ਬਾਰ ਪੁੱਛਿਆ ਸੀ ਕਿ ਮੈਂ ਉਮਰਪੁਰੇ ਵਾਲੀ ਬੱਸ ਆ, ਇਹਦੇ ਉੱਪਰ ਉਮਰਪੁਰੇ ਉਤਰਨਾ ਆ, ਮੈਂ ਚੜ੍ਹ ਜਾਂ, ਇਹਨੇ ਮੈਨੂੰ ਆਪ ਹੀ ਕਿਹਾ ਕਿ ਹਾਂ, ਤੁਸੀਂ ਚੜ੍ਹ ਜਾਓ, ਕੋਈ ਨਹੀਂ, ਮੈਂ ਉਤਾਰ ਦੂੰਗਾ। ਅਤੇ ਬਾਅਦ ਵਿੱਚ ਜਦੋਂ ਮੈਂ ਇਹਨੂੰ ਫੁਹਾਰਾ ਚੌਂਕ ਲਾਗੇ ਆਏ ਅਤੇ ਸਾਰਿਆਂ ਦੇ ਆਧਾਰ ਕਾਰਡ ਲੈ ਕੇ ਟਿਕਟ ਕੱਟ ਰਿਹਾ ਸੀ ਅਤੇ ਇਹਨੂੰ ਮੈਂ ਵੀ ਆਧਾਰ ਕਾਰਡ ਦਿੱਤਾ। ਇਹਨੇ ਮੈਨੂੰ ਨਾਲ ਹੀ ਕਹਿ ਤਾ, ਕਹਿੰਦਾ ਤੂੰ ਟਾਈਮ ਖਰਾਬ ਕਰਨ ਵਾਸਤੇ ਚੜ੍ਹ ਗਈ ਹੈ, ਚੱਲ ਉਤਰ ਇੱਥੇ ਹੀ, ਮੈਂ ਨਹੀਂ ਖੜ੍ਹਨਾ ਹੈਗਾ ਇੱਥੇ, ਕੋਈ ਸਟੋਪ ਨਹੀਂ ਹੈਗਾ ਉਮਰਪੁਰਾ।
ਤੇ ਇਹਨੇ ਮੈਨੂੰ ਉਸੇ ਵੇਲੇ ਉਤਰਨ ਦੇ, ਮੈਂ ਕਿਹਾ ਕਿ ਮੇਰੇ ਕੋਲ ਤੁਸੀਂ ਟਿਕਟ ਲੈ ਲਓ, ਲੇਕਿਨ ਮੈਂ ਹੁਣ ਵਾਪਸ ਕਿੱਥੇ ਜਾਊਂਗੀ ਬੱਸ ਸਟੈਂਡ ਫੇਰ? ਤੇ ਆਂਦਾ ਮੈਨੂੰ ਨਹੀਂ ਪਤਾ, ਚੱਲ ਉਤਰ। ਤੇ ਇਹਨੇ ਬੱਸ ਰੋਕੀ ਵੀ ਨਹੀਂ, ਚਲਦੀ ਚਲਦੀ ਬੱਸ ਤੋਂ ਹੀ ਮੈਨੂੰ ਥੱਲੇ ਸੁੱਟਤਾ, ਧੱਕਾ ਦੇ ਦਿੱਤਾ। ਉੱਧਰੋਂ ਮੇਰੇ ਪਿੱਛੇ ਹਸਬੈਂਡ ਹੀ ਆ ਰਹੇ ਸੀ ਬੱਸ ਸਟੈਂਡ ਤੋਂ ਹੀ, ਉਹ ਵੀ ਤੁਰ ਕੇ ਆ ਰਹੇ ਸੀ ਤੇ ਉਹਨਾਂ ਨੇ ਮੁੜ ਕੇ ਇਹਨੂੰ ਪੁੱਛਿਆ ਵੀ ਕੀ ਗੱਲ, ਸੁੱਟਣ ਕਿਉਂ ਡਿਆ ਵਾ, ਇੱਦਾਂ ਕਿਉਂ ਬੋਲਣ ਡਿਆ? ਤੇ ਉਹ ਅੱਗੋਂ ਇਹਨਾਂ ਦੇ ਵੀ ਹੱਥੀਂ ਪੈ ਗਿਆ। ਪਹਿਲਾਂ ਉਂਗਲ 'ਤੇ ਦੰਦੀ ਵੱਢ ਦਿੱਤੀ ਇਹਨਾਂ ਦੇ ਤੇ ਮੁੜ ਕੇ ਇਹਨਾਂ ਦੀ ਪੱਗ ਲਾਹ ਤੀ। ਤੇ ਫਿਰ ਉੱਥੇ ਕੁਝ ਨਿਹੰਗ ਬੈਠੇ ਸੀ, ਉਹਨਾਂ ਨੇ ਕਿਹਾ ਕਿ ਤੁਸੀਂ ਪੱਗ ਕਿਉਂ ਥੱਲੇ ਸੁੱਟੀ ਆ? ਤੇ ਉਹਨਾਂ ਨੇ ਫਿਰ ਇਹਨੂੰ, ਜਿਹੜਾ ਕੰਡਕਟਰ ਸੀ, ਉਹਨੂੰ ਕੁੱਟਣ ਪਏ ਉਹ ਸਾਰੇ। ਸਾਨੂੰ ਨਹੀਂ ਪਤਾ ਉਹ ਕੌਣ ਸੀ ਕੌਣ ਨਹੀਂ। ਤੇ ਬਾਅਦ 'ਚ ਮੇਰੇ ਹਸਬੈਂਡ ਨੂੰ ਇਹਨਾਂ ਨੇ ਬਹੁਤ ਮਾਰਿਆ, ਮੈਨੂੰ ਵੀ ਇਹਨਾਂ ਨੇ ਧੱਕਾ ਦਿੱਤਾ ਬਾਰ ਬਾਰ, ਬਾਰੀ ਬੜੀ ਜ਼ੋਰ ਦੀ ਮਾਰੀ ਉਹਨੇ ਕੰਡਕਟਰ ਨੇ ਮੇਰੇ।
ਤੇ ਤੁਹਾਡੇ ਸੱਟਾਂ ਕਿੱਥੇ ਕਿੱਥੇ ਲੱਗੀਆਂ?
ਮੇਰੀ ਬਾਂਹ 'ਤੇ ਤੇ ਇੱਕ ਮੇਰੇ ਇੱਥੇ ਗੋਡੇ 'ਤੇ ਲੱਗੀ ਹੋਈ ਆ ਤੇ ਇੱਕ ਸਿਰ 'ਤੇ ਬਹੁਤ ਲੱਗੀ ਆ।
ਤੇ ਤੁਸੀਂ ਕੀ ਇਨਸਾਫ ਚਾਹੁੰਦੇ ਜੀ?
ਮੈਂ ਇਹੀ ਇਨਸਾਫ ਚਾਹੁੰਦੀ ਹਾਂ ਕਿ ਜੇ ਬੱਸ ਆ, ਸਟੋਪੇਜ ਹੈਗੇ ਆ ਤੇ ਇਹਨਾਂ ਨੂੰ ਉਤਾਰ ਕੇ ਹੀ ਜਾਣਾ ਚਾਹੀਦਾ ਵਾ, ਤੇ ਜਾਂ ਤਾਂ ਪਹਿਲਾਂ ਚੜ੍ਹਾਉਣ ਹੀ ਨਾ, ਤੇ ਜੇ ਤੁਸੀਂ ਚੜ੍ਹਾਇਆ ਹੀ ਆ ਉਮਰਪੁਰੇ ਵੀ ਤੇ ਬੱਸ ਖਲੋ ਹੀ ਸਕਦੀ, ਜੇ ਫੁਹਾਰਾ ਚੌਂਕ 'ਚ ਖਿਲਾਰੀ ਇਹਨੇ।
ਇਹ ਮੁੱਦਾ ਜਿਹੜਾ ਸਿਰਫ ਆਧਾਰ ਕਾਰਡ ਨੂੰ ਲੈ ਕੇ ਚੱਲਿਆ ਵਾ?
ਹਾਂਜੀ, ਆਧਾਰ ਕਾਰਡ ਨੂੰ ਲੈ ਕੇ ਹੀ ਚੱਲਿਆ ਆ ਇਹ।
ਕੀ ਕਹਿੰਦੇ, ਆਧਾਰ ਕਾਰਡ ਨਹੀਂ ਚੱਲਣਾ?
ਨਹੀਂ ਚੱਲਣਾ ਤੇਰਾ ਆਧਾਰ ਕਾਰਡ, ਜੇ ਆਪਾਂ ਉਤਾਰਨਾ ਤੇ ਅਸੀਂ ਇੱਥੇ ਤੈਨੂੰ ਨਹੀਂ ਉਤਾਰਨਾ ਉਮਰਪੁਰੇ।
ਤੇ ਜੇ ਤੁਸੀਂ ਪੈਸੇ ਦਿੰਦੇ ਸੀ, ਟਿਕਟ ਦਿੰਦੇ ਸੀ ਇਹਨਾਂ ਨੂੰ ਤੇ?
ਮੈਂ ਇਹਨਾਂ ਨੂੰ ਇਹ ਵੀ ਕਿਹਾ ਸੀ ਸਰ ਕਿ ਤੁਸੀਂ ਡਬਲ ਟਿਕਟ ਲੈ ਲਓ, ਤੇ ਕਹਿੰਦੇ ਸੀ ਕਿ ਚੱਲ ਚੱਲ ਤੂੰ ਉਤਰਦੀ ਹੋ। ਬਹੁਤ ਰਫ ਬੋਲਿਆ ਤੇ ਇਹਨੇ ਧੱਕਾ ਦੇ ਕੇ ਪਹਿਲਾਂ ਮੇਰੇ ਸਿਰ 'ਤੇ ਬਾਰੀ ਮਾਰੀ ਹੋਈ ਆ ਤੇ ਬਾਅਦ ਵਿੱਚ ਇਹਨੇ ਮੈਨੂੰ ਥੱਲੇ ਧੱਕਾ ਦਿੱਤਾ ਆ ਤੇ ਉਦੋਂ ਮੇਰੇ ਗੋਡੇ 'ਤੇ ਥੱਲੇ ਸੜਕ ਦੇ ਨਾਲ ਮੇਰੇ ਗੋਡੇ 'ਤੇ ਸੱਟ ਲੱਗ ਗਈ ਹੋਈ ਆ। ਵੀ ਮੈਂ ਆਵਾਜ਼ਾਂ ਮਾਰੀਆਂ ਕਿ ਦੱਸੋ ਮੈਂ ਪੁੱਛ ਕੇ ਚੜ੍ਹੀ ਆ ਕਿ ਨਹੀਂ, ਤਾਂ ਸਾਰਿਆਂ ਨੇ ਕਿਹਾ ਕਿ ਹਾਂ, ਤੈਨੂੰ ਕੁੜੀ ਪੁੱਛ ਕੇ ਚੜ੍ਹੀ ਹੈ, ਪੁੱਛ ਕੇ ਚੜ੍ਹੀ ਹੈ।
ਤੇ ਉਹਨੇ ਕੋਈ ਸੁਣਵਾਈ ਨਹੀਂ ਕੀਤੀ ਕੰਨੈਕਟਰ ਨੇ?
ਨਹੀਂ, ਕੰਡਕਟਰ ਨੇ ਕੋਈ ਸੁਣਵਾਈ ਨਹੀਂ ਕੀਤੀ। ਉਹ ਅੱਗੋਂ ਬਹੁਤ ਗੰਦਾ ਬੰਦਾ ਸੀ, ਉਹਨੇ ਬਹੁਤ ਮਾਰਿਆ ਅੱਗੋਂ ਸਾਨੂੰ ਦੋਨਾਂ ਨੂੰ।
ਠੀਕ ਹੈ ਭਾਜੀ, ਅੱਜ ਜਿਹੜਾ ਰੋਡਵੇਜ਼ ਦੀ ਬੱਸ ਨੂੰ ਲੈ ਕੇ ਮੁੱਦੇ ਨੂੰ ਅੱਜ ਜਿਹੜਾ ਲੜਾਈ ਝਗੜਾ ਚੱਲਿਆ ਵਾ ਤੇ ਦੋਨਾਂ ਤਰ੍ਹਾਂ ਵਿੱਚ ਲੜਾਈ ਕਾਫੀ ਚੱਲੀ ਹੈ, ਇਸ ਪ੍ਰਤੀ ਕੀ ਕਹਿਣਾ ਚਾਹੁੰਦੇ ਜੀ?
ਵੇਖੋ ਜੀ, ਸਰਕਾਰ ਨੇ ਆਧਾਰ ਕਾਰਡ ਚਲਾਇਆ ਵਾ, ਉਹ ਸਾਰੀਆਂ ਬੱਸਾਂ ਵਿੱਚ ਚੱਲਦਾ ਵਾ। ਮੇਰੀ ਇਹ ਵਾਈਫ ਆ, ਇਹ ਬੱਸ ਸਟੈਂਡ ਤੋਂ ਬੈਠੀ ਆ ਜੀ। ਬੱਸ ਸਟੈਂਡ ਤੋਂ ਇਹਨੇ ਕਿਹਾ ਜੀ ਮੈਂ ਉਮਰਪੁਰੇ ਚੌਂਕ ਉਤਰਨਾ ਵਾ। ਉਹਨਾਂ ਨੇ ਕਿਹਾ ਜੀ ਚੜ੍ਹ ਜਾਓ। ਉੱਥੇ ਜਿਹੜੇ ਨਾਲ ਉਹਨਾਂ ਦੇ ਬੰਦੇ ਹੁੰਦੇ, ਉਹਨਾਂ ਨੇ ਕਿਹਾ ਬੱਸੇ ਚੜ੍ਹ ਜਾਓ। ਇਹ ਚੜ੍ਹ ਗਈ ਆ। ਫੁਹਾਰਾ ਚੌਂਕ ਪਹੁੰਚਦਿਆਂ ਹੀ ਇਹਨੇ ਆਪਣਾ ਆਧਾਰ ਕਾਰਡ ਦਿੱਤਾ ਉਹਨਾਂ ਨੂੰ ਕਿ ਮੈਨੂੰ ਉਮਰਪੁਰੇ ਚੌਂਕ ਲਾਹ ਦਿਓ। ਉਹਨੇ ਪਹਿਲਾਂ ਆਧਾਰ ਕਾਰਡ ਚੁੱਕ ਕੇ ਪਰਾਂ ਮਾਰਿਆ ਕਿ ਤੂੰ ਇੰਨੀ ਲਾਗੇ ਜਾਣਾ, ਤੇਰਾ ਆਧਾਰ ਕਾਰਡ ਨਹੀਂ ਚੱਲਣਾ। ਫਿਰ ਇਹਨੇ ਕਿਹਾ ਮੇਰੇ ਕੋਲ ਪੈਸੇ ਲੈ ਲਓ। ਪੈਸੇ ਦੇ ਲੈ, ਕਹਿੰਦਾ ਮੈਂ ਦਿੱਲੀ ਜਾਣਾ, ਉੱਥੇ ਜਾਣਾ, ਇੰਨੀ ਦੂਰ ਜਾਣਾ, ਤੂੰ ਰਾਹ ਦੀ ਸਵਾਰੀ ਚੜ੍ਹ ਕੇ ਬਹਿ ਗਈ ਆਂ। ਧੱਕੇ ਮਾਰੇ ਆ। ਇਹਦੇ ਬਾਂਹ 'ਤੇ ਵੇਖੋ ਕਿੰਨੀ ਸੱਟ ਲੱਗੀ, ਮੱਥਾ ਵੱਜਾ ਉਹਦੇ ਨਾਲ ਬਾਰੀ ਨਾਲ, ਕੱਪੜੇ ਵੀ ਪਾੜ ਗਏ ਨਾ, ਧੱਕੇ ਇੰਨੇ ਮਾਰੇ ਆ। ਫਿਰ ਇਹਨੂੰ ਕਹਿੰਦੇ ਕਿ ਬਦਸਲੂਕੀ ਇੰਨੀ ਕੀਤੀ ਇਹਦੇ ਨਾਲ ਕਿ ਹਿਸਾਬ ਕੋਈ ਨਹੀਂ ਆ। ਤੁਸੀਂ ਦੇਖ ਸਕਦੇ ਜੇ ਵੀਡੀਓ ਦੇ ਵਿੱਚ ਕਿੱਦਾਂ ਰਗੜਾਂ ਲੱਗੀਆਂ ਇਹਦੇ।
ਤੇ ਭੈਣ ਜੀ, ਉਹਨਾਂ ਨੇ ਜਾਣਾ ਕਿੱਥੇ ਸੀ ਭਲਾ?
ਇਹਨਾਂ ਨੇ ਉਮਰਪੁਰੇ ਚੌਂਕ ਉਤਰਨਾ ਸੀ ਤੇ ਰੱਬ ਵਾਲੇ ਫੁਹਾਰਾ ਚੌਂਕ 'ਚ ਮੈਂ ਵੀ ਤੁਰਿਆ ਆਉਂਦਾ ਪਿਆ ਹਾਂ ਮਗਰ ਹੀ, ਤੇ ਮੈਂ ਜਦੋਂ ਵੇਖਿਆ ਤੇ ਕੰਨੈਕਟਰ ਇਹਨੂੰ ਧੱਕੇ ਮਾਰ ਕੇ ਬੱਸ ਤੋਂ ਥੱਲੇ ਲਾਹੁਣ ਡਿਆ ਸੀ। ਤੇ ਜਦੋਂ ਮੈਂ ਉਹਨਾਂ ਨੂੰ ਜਾ ਕੇ ਪੁੱਛਿਆ ਕਿ ਕੀ ਗੱਲ ਹੈ, ਤੁਸੀਂ ਧੱਕੇ ਕਿਉਂ ਮਾਰ ਰਹੇ ਜੇ, ਤੇ ਮਗਰੋਂ ਡਰਾਈਵਰ ਨੇ ਆਣ ਕੇ ਮੇਰੀ ਪੱਗ ਵੀ ਲਾਹਤੀ, ਮੈਨੂੰ ਵੀ ਕੁੱਟਣ ਡਿਆ ਪਿਆ, ਮੇਰੇ ਆਹ ਬੈਗ ਮਾਰਿਆ, ਇੱਥੇ ਵੀ ਮਾਰਿਆ, ਉਂਗਲ ਦੰਦੀਆਂ ਵੱਢ ਵੱਢ ਖਾ ਗਿਆ ਮੇਰੀ ਸਾਰੀ। ਫਿਰ ਉੱਥੇ ਜਿਹੜੇ ਲੋਕਾਂ ਸੀ, ਜਦੋਂ ਮੇਰੀ ਪੱਗ ਲਾਹੀ, ਉੱਥੇ ਜਥੇਬੰਦੀਆਂ ਸੀ ਕੁਝ, ਉਹਨਾਂ ਨੇ ਫਿਰ ਉਹਨਾਂ ਨੂੰ ਨਿਹੰਗ ਜਥੇਬੰਦੀਆਂ, ਹੁਣ ਮੈਨੂੰ ਪਤਾ ਨਹੀਂ, ਉੱਥੇ ਭੀੜ ਜ਼ਿਆਦਾ ਸੀ, ਉੱਥੇ ਲੋਕੀ ਇਕੱਠੇ ਹੋ ਗਏ।
ਜਥੇਬੰਦੀ ਕਿਹੜੀਆਂ ਸੀ?
ਜਦੋਂ ਮੇਰੀ ਪੱਗ ਲਾਹੀ, ਫਿਰ ਉਹਨਾਂ ਨੇ ਉਹਨਾਂ ਨੂੰ ਫੜ ਲਿਆ ਉੱਥੇ ਸਾਰਿਆਂ ਨੂੰ। ਮੈਂ ਆਹ ਦੰਦੀਆਂ ਵੱਢ ਵੱਢ ਉਂਗਲਾਂ ਵੀ ਖਾ ਗਏ, ਮੋਢਾ ਵੀ ਮੇਰਾ ਤੋੜਤਾ, ਬੈਗ ਮਾਰਿਆ ਮੇਰੇ ਮੂੰਹ 'ਤੇ, ਫਿਰ ਮੇਰੀ ਜਨਾਨੀ ਦੇ ਵੀ ਰਗੜਾਂ ਲਾਈਆਂ, ਉਹਦਾ ਵੀ ਮੱਥਾ ਮਾਰਿਆ, ਸਾਡੇ ਦੋਵਾਂ ਜੀਆਂ ਨੂੰ ਕੁੱਟਮਾਰ ਕੀਤੀ।
ਆਧਾਰ ਕਾਰਡ ਬੱਸ ਵਾਲੇ ਚਲਾਉਂਦੇ ਕਿਉਂ ਨਹੀਂ ਪਏ ਜੇ ਸਰਕਾਰ ਨੇ ਫ੍ਰੀ ਕੀਤੇ ਆ ਤੇ?
ਕਹਿੰਦੇ ਕਿ ਤੁਹਾਨੂੰ ਇੰਨਾ ਲਾਗੇ ਨਹੀਂ ਉਤਾਰਨਾ, ਜੇ ਦੂਰ ਜਾਣਾ ਫਿਰ ਤੁਹਾਡਾ ਆਧਾਰ ਕਾਰਡ ਚੱਲਣਾ। ਤੇ ਜਦੋਂ ਸਰਕਾਰ ਸਾਰੀ ਸੁਵਿਧਾ ਦਿੰਦੀ, ਬੱਸ ਹੋਰ ਥਾਣੀ ਲੰਘਣੀ, ਹੋਰ ਕਿਸੇ ਥਾਣੀ ਲੰਘਣੀ।
ਠੀਕ ਹੈ ਜੀ। ਤੇ ਤੁਸੀਂ ਕੀ ਇਨਸਾਫ ਚਾਹੁੰਦੇ ਜੀ?
ਇਨਸਾਫ ਇਹੀ ਚਾਹੁੰਦੇ ਹਾਂ, ਜੋ ਵੇਖੋ ਇੱਧਰ ਹਾਲਾਤ ਵੇਖੋ ਘਰਦਿਆਂ ਦੇ ਕੀ ਹਾਲਾਤ ਕੀਤੇ ਆ। ਵੇਖੋ ਇੱਧਰ ਮੇਰਾ ਵੀ ਇੱਧਰ ਮੂੰਹ 'ਤੇ ਬੈਗ ਮਾਰ ਕੇ ਮੂੰਹ 'ਤੇ ਖਰਾਬ ਕਰਤਾ ਸਾਰਾ, ਉਹਦਾ ਵੀ ਮੱਥਾ ਪਾੜਤਾ ਸਾਰਾ।
ਠੀਕ ਹੈ ਜੀ।
ਹਾਂਜੀ, ਵੇਖੋ ਜੀ, ਮੇਰੀ ਤਾਂ ਇਹੀ ਸਰਕਾਰ ਨੂੰ ਬੇਨਤੀ ਆ ਕਿ ਜਿੱਦਾਂ ਸਾਡੇ ਨਾਲ ਧੱਕਾ ਹੋਇਆ, ਹੋਰ ਕਿਸੇ ਨਾਲ ਨਾ ਹੋਵੇ, ਤੇ ਪਲੀਜ਼ ਇਹਦੇ ਵੱਲ ਧਿਆਨ ਦਿੱਤਾ ਜਾਵੇ, ਕਿਉਂਕਿ ਮੰਨ ਲਓ ਉੱਥੇ ਜਨਾਨੀ ਆ, ਵਿਚਾਰਾ ਛੋਟਾ 4 ਸਾਲ ਦਾ ਬੇਟਾ ਮੇਰਾ, ਤੇ ਬਿਮਾਰ ਉਹ ਅੱਗੇ ਇੰਨੀ ਆ, ਤੁਹਾਨੂੰ ਬੱਸਾਂ 'ਚੋਂ ਧੱਕੇ ਮਾਰ ਮਾਰ ਲਾਹ ਰਹੇ ਆ ਕਿ ਦੋਵੇਂ ਜਣੇ ਹੱਥੀਂ ਪੈ ਗਏ, ਮੇਰੀ ਵੀ ਪੱਗ ਲਾਹਤੀ ਇਹਨਾਂ ਨੇ। ਤਾਂ ਸਾਨੂੰ ਇਨਸਾਫ ਦਿਵਾਓ ਜੀ।